ਭਾਈ ਜੀ ਗੱਲਾਂ ਤੁਹਾਡੇ ਨਾਲ ਦੇ ਵਿੱਚ ਬਹੁਤ ਪਲ ਬਲੈਕ ਨੇ ਸਾਨੂੰ ਸਾਂਝੇ ਕਰਨੀਆਂ ਕਿਉਂਕਿ ਮੈਨੂੰ ਸਾਰੇ ਸ਼ੌਕ ਆ ਸਾਰੀਆਂ ਦਿੱਕ ਤਾਂ ਮੈਂ ਪਿੰਡੇ ਦੇ ਹੜਾਈਆਂ ਨੇ ਪਹਿਲਾਂ ਤਾਂ ਭਾਈ ਜੀ ਜਿਹੜੀ ਆਪਾਂ ਨੂੰ ਆਪਾਂ ਨੂੰ ਲੈਟਰ ਹੈ 13 ਅਪ੍ਰੈਲ ਨੂੰ ਨਿਕਲਿਆ ਉਹ ਤੋਂ ਪਹਿਲਾਂ ਪੇਟਾ ਐਸਐਸਪੀ ਨੂੰ ਲੈਟਰ ਭੇਜਦੀ ਸੀ ਮੇਲਾ ਭੇਜਦੀ ਸੀ ਐ ਪੋਸ ਆਪਣੇ ਬਾਜ਼ੀਆਂ ਤੇ ਆ ਕੇ ਬਾਜ਼ੀਆਂ ਰੋਕ ਦਿੰਦੀ ਸੀ ਉਸ ਤੋਂ ਪਹਿਲਾਂ ਬਾਦਲ ਦੀ ਖੇਡ ਰੋਕਦੀ ਸੀ ਤੇ ਉਸ ਤੋਂ ਪਹਿਲਾਂ ਕੁੱਤੇ ਦੇ ਦੌੜਾ ਅਸੀਂ ਦਾਦਾ ਰੱਖਦੇ ਕੁੱਤੇ ਦੇ ਤੇ ਉੱਥੇ ਪੁਲਿਸ ਦੇ ਦੋ ਮੁਲਾਜ਼ਮਾ ਕਹਿੰਦੇ ਸੀ ਵੀ ਚਲੋ ਖੇਡ ਬੰਦਾ ਬਾਈ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਹੈ ਪੰਜਾਬ ਪੁਲਿਸ ਦੀ ਖੇਡ ਹੁੰਦੀ ਹੈ ਪੋਲੋ ਜਿਹੜੇ ਘੋੜਿਆਂ ਨਾਲ ਖੇਡਦੇ ਆ ਉਹਦੇ ਵਿੱਚ ਬਾਈ ਜੀ 49 ਤੋਂ 62 ਕਿਲੋ ਪਾਜਣਾ ਮਨਜ਼ੂਰ ਆ 100 ਗ੍ਰਾਮ ਵੀ 5 ਗ੍ਰਾਮ ਵੀ ਉੱਤੇ ਮਨਜ਼ੂਰ ਨਹੀਂ ਪੁਲਸਾਂ ਨੇ ਉਹਦੇ 1.5 ਕੁਆਟਰ ਦੇ ਵੰਦੇ ਆ ਉਹ ਉੱਤੇ ਬੇਟਾ ਕਿੱਥੇ ਗਈ ਇੱਕ ਦੇਸ਼ ਆ ਮਾਰ ਕੋ ਉੱਥੇ ਹੁਣ ਵਿਸ਼ਵ ਕੱਪ ਹੋਣਾ ਫਟਵਾਲ ਦਾ 3 ਲੱਖ ਕੁੱਤਾ ਮਾਰਨਾ ਉੱਥੇ 3 ਲੱਖ ਉੱਥੇ ਵੀ ਟੱਕ ਤੇ ਗਈ ਅਸੀਮ ਬਾਈ ਜੀ ਪੁੱਤਾਂ ਵਾਂਗੂ ਪਾਲਦੇ ਆ ਚਾਹੇ ਕਬੂਤਰਾਂ ਚਾਹੇ ਬਾਂਦਾਂ ਦਾ ਕੋੜੇ ਚਾਹੇ ਕੁੱਤੇ ਆ ਆਪ ਲੇਟ ਹੋਇਆ ਰੋਟੀ ਪਾਣੀ ਤੋਂ ਪਰ ਕਦੇ ਇਹਨਾਂ ਦਾ ਫਰਕ ਨਹੀਂ ਪੈਂਦਾ ਹਰ ਬੰਦੇ ਦੇ ਕੈਮਰੇ ਲੱਗੇ ਆ ਕੂਲਰ ਲੱਗੇ ਆ ਕੋਨ ਸੁਹੂਤਾ ਹਰ ਬੰਦੇ ਦੇ ਬਾਈ ਜੀ ਚਾਰ ਚਾਰ ਬੰਦੇ ਰੱਖਿਆ ਜੇ ਪਿਆਉਂ ਚ 12000 ਪਿੰਡਾ ਜੇ ਇੱਕ ਪਿੰਡ ਦੇ ਵਿੱਚੋਂ 20 ਬੰਦੇ ਬੇਰੁਜ਼ਗਾਰ ਹੋ ਜੇ ਕਿੰਨੇ ਬੇਰੁਜ਼ਗਾਰ ਹੋਣਗੇ ਬਾਈ ਅੱਜ ਆਪਾਂ ਇੱਥੋਂ ਆਈਨ ਵੀ ਆਗੇ ਤੇ ਮੁੜ ਗਏ ਕਮੇਟੀ ਦਾ ਗਠਨ ਕਰਕੇ ਸਾਰੀਆਂ ਖੇਡਾਂ ਖੇਟਾਂ ਦੀ ਸਾਂਝੀ ਕਮੇਟੀ ਬਣਾਵਾਂਗੇ ਇਸ ਇਕੱਠ ਨੂੰ ਉਸ ਕਮੇਟੀ ਦਾ ਰੂਪ ਦੇਵਾਂਗੇ ਉਹ ਕਮੇਟੀ ਆਪਣੇ ਪਿੱਛੇ ਆ ਕੇ ਹਰ ਪਿੰਡ ਚ ਖੜੂਗੀ ਅਸੀਂ ਸਰਕਾਰ ਦੇ ਉਲਟ ਨਹੀਂ ਹੈਗੇ ਅਸੀਂ ਕਿਸੇ ਸਰਕਾਰ ਨੂੰ ਨਿੰਦੇ ਨਹੀਂ ਹੈਗੇ ਸਾਡੀ ਕੋਈ ਪਾਰਟੀ ਨਹੀਂ ਹੈਗੀ ਅਸੀਂ ਸ਼ੌਕੀ ਬੰਦੇ ਆ ਪਰ ਜੇ ਸਰਕਾਰ ਸਾਡੀ ਨਹੀਂ ਬਣੂਗੀ ਤਾਂ ਅਸੀਂ ਉਲਟ ਵੀ ਹੋਵਾਂਗੇ ਸਾਡੀ ਸਵੇਰ ਕੁੱਪੜ ਦੀ ਪਾਂਦ ਤੋਂ ਸਟਾਰਟ ਹੁੰਦੀ ਆ ਸਾਡੇ ਤਵੇ ਤੇ ਰੋਟੀ ਪਹਿਲੀ ਦਰਬੇਸ਼ ਦੇ ਨਾਂ ਦੀ ਪੁੱਤ ਦੇ ਨਾਂ ਦੀ ਪਕਦੀ ਆ ਅਸੀਂ ਅਸੀਂ ਹੱਤਿਆਚਾਰ ਕਰਨ ਵਾਲੇ ਲੋਕ ਨਹੀਂ ਹੈਗੇ ਅਸੀਂ ਪਿਆਰ ਕਰਨ ਵਾਲੇ ਲੋਕ ਆ ਭਰਾਵੋ ਸਭ ਅੰਡਾ ਤੰਗੀ ਜਾਂ ਲੋਕੋ ਜ ਜਾਵੇ ਨਾ ਇੱਕ ਅਠਰਾਂ ਨਜ਼ੋਰ ਕਮੇਟੀ ਹੋਊਗੀ ਸਾਰੇ ਸ਼ੌਕਾਂ ਦੀ ਕਮੇਟੀ ਇਕੱਠੀ ਬਣਾਵਾਂਗੇ ਸਰਕਾਰ ਨੂੰ ਸਾਡੀ ਪਹਿਲਾਂ ਤਾਂ ਬਾਈ ਸਾਰੇ ਬੈਜੋ ਗੱਲ ਕਰਨ ਦਾ ਸਵਾਦ ਨਹੀਂ ਆਉਂਦਾ ਮੈਂ ਮਿੰਤਾ ਮਿੰਤ ਤੁਹਾਡੇ ਅੱਗੇ ਬਾਈ ਜੀ ਬਾਈ ਜੀ ਚੁੱਪਲਾ ਤਾਂ ਬਖਸੋ ਪੰ 2 ਮਿੰਟ ਦੇ ਲਿਓ ਬੈਜੋ ਬਾਈ ਬਣ ਕੇ ਉਹਦੇ ਪੈਰੀਂ ਤਲੋਣਾ ਬੈਜੋ ਬੈਠਾ ਵੀਰੇ ਤੁਸੀਂ ਨੇੜੇ ਆਲੇ ਬੈਠੋ ਯਾਰ ਰਾਏ ਕਰਦੇ ਹਾਂ ਬਾਈ ਜੀ ਗਊਸ਼ਾਲਾ ਚ ਪੱਠੇ ਆਪਣੇ ਜੱਟ ਪਾਈ ਆਪਾਂ ਸਾਰੇ ਭਰਾ ਛੜਦੇ ਆ ਸ਼ੌਂਕੀ ਪੇਟਾ ਵਾਲਾ ਕਦੇ ਕੋਈ ਦੇਖਿਆ ਛੜਕਾਂ ਦੇ ਪਸ਼ੂ ਮਰੇ ਪਏ ਆ ਰੋਲ ਮੁਰਗੇ ਵੱਡੇ ਬੱਕਰੇ ਵੱਡੇ ਜਾਂਦੇ ਆ ਇਹ ਦਫ਼ਤਰਾਂ ਦੇ ਬੈਠੇ ਮੇਲਾ ਕਰ ਦਿੰਦੇ ਆ ਸਾਡੀ ਵੀ ਸਾਡੀ ਬੇਨਤੀ ਆ ਜੀ ਪੁਲਿਸ ਪ੍ਰਸ਼ਾਸਨ ਨੂੰ ਡੀਜੀਪੀ ਸਾਹਿਬ ਨੂੰ ਸਾਡੇ ਸ਼ੌਂਕੀ ਬਣਾ ਪੁਰਸਤਾਨ ਗਿਆ ਕਰੇ ਇਹ ਕੋਈ ਸਮਾਂਗਤ ਨਹੀਂ ਆਗੇ ਇਹ ਸ਼ੌਂਕੀਆ ਸ਼ੌਂਕੀ ਸੀ ਪੰਜਾਬੀ ਭਰਾ ਸ਼ੌਂਕ ਸ਼ੌਂਕਪੁਰ ਦੇ ਲਈ ਨਸ਼ਾ ਪਟਾ ਦੂਰਾ ਅਸੀਂ ਬਾਈ ਜੀ ਬਾਈ ਜੀ ਕੋਈ ਜਾ ਨਾ ਪੂਰੀ ਬੇਨਤੀ ਸੁਣ ਲਓ ਕਿਉਂ ਪ੍ਰਧਾਨ ਬਖਸ਼ੋ ਅੱਜ ਇੱਥੇ ਮੰਤਰੀ ਸਾਹਿਬਾਨ ਆਉਣਗੇ ਮੰਤਰੀ ਸਾਹਿਬਾਨ ਨੂੰ ਸਾਡੀ ਬੇਨਤੀ ਆ ਸਾਡਾ ਐਕਟ ਬਣਾਓ ਬਰਾਸਤੀ ਸ਼ੌਂਕਾਂ ਦਾ ਐਕਟ ਇੰਨੀ ਬੋਰ ਕਿਸੇ ਕੋਲੇ ਨਹੀਂ ਕਿਸੇ ਕੱਠ ਕੋਲ ਨਹੀਂ ਅਸੀਂ ਸ਼ੌਕੀਆ ਸਾਡੀ ਕੋਈ ਪਾਰਟੀ ਨਹੀਂ ਅਸੀਂ ਜਿਹੜਾ ਰੋਜ਼ ਤਨਵੋ ਦੀ ਹੋਰ ਮੰਗਤੁਰਾਂਗੇ ਸਾਾਨੂੰ ਕੋਈ ਤੰਗ ਪ੍ਰੇਸ਼ਾਨ ਨਾ ਕਰੇ ਸੀਓ ਸਾਹਿਬ ਤੱਕ ਸਾਡੀ ਬਾਜ ਪਹੁੰਚਦੀ ਕਰੋ ਮੀਡੀਆ ਵਾਲੇ ਚੈਨਲ ਲਾਈਵ ਚਲਾਓ ਜੀ ਅਸੀਂ ਆਪਦਾ ਐਕਟ ਮੰਗਦੇ ਹਾਂ ਖੇਡਾਂ ਦਾ ਐਕਟ ਜਿਹੜਾ ਸਾਡੇ ਨੌਜਵਾਨ ਭਰਾ ਨਸ਼ੇ ਪੱਤਿਆਂ ਤੋਂ ਦੂਰ ਰਹਿਣ ਮਾੜੇ ਕੰਮਾਂ ਤੋਂ ਦੂਰ ਰਹਿਣ ਆ ਦੇ ਕਮਾਜ ਬੀਜੀ ਹੋਣ ਇਹ ਸਾਡਾ ਰੋਜ਼ਗਾਰ ਵੀ ਹੈ ਸਾਡਾ ਸ਼ੌਕ ਨਹੀਂ ਹੈ ਅਸੀਂ ਇਹਨਾਂ ਨਾਲ ਫਿਟਨੈਸ ਨਹੀਂ ਹੈ ਸਾਡੇ ਸਾਰੇ ਕੁੱਤੇ ਦੂਰ ਦੇ ਬਾਹਰ ਤੋਰਦੇ ਆ ਸਾਰੇ ਪ੍ਰਾਣਾਂ ਦੀ ਇੱਕ ਤਰ੍ਹਾਂ ਦੀ ਕਸਰਦੂਈ ਹੈ ਅੱਜ ਇੱਥੇ ਕਮੇਟੀ ਆਪਣਾ ਜਿਹੜਾ ਐਂਡ ਵਾਲਾ ਹਾਲ ਆ ਉਹ ਕਮੇਟੀ ਆ ਬਾਈ ਵਿਕੀ ਨੂੰ ਬੇਇਜ਼ਤੀ ਕਰਦੇ ਆ ਇੱਕ ਵਾਰੀ ਹੱਥ ਘਰੇ ਗਿਰਾ ਕੇ ਸਾਰੇ ਪ੍ਰਾਣਾਂ ਦੀ ਯਾਦ ਦਿਲੇ ਕਮੇਟੀ ਵੀ ਅੱਜ ਆਪਣਾ ਹਾਲ ਹੈ ਇੱਕ ਵਾਰੀ ਮੈਂ ਜਕਾਰਾ ਲਾਉਂਗਾ ਆਪਣਾ ਨਾਰਾ ਲਾਉਂਗਾ ਸਾਡੇ ਹੱਕ ਸਾਰੇ ਸਤਿ ਸ੍ਰੀ ਅਕਾਲ ਕੋਈ ਗਲਤਵਰਤ ਗੱਲ ਹੋ ਗਈ ਹੋਵੇ ਕਮਿਟੀ ਜਿੱਨਾ ਸਾਡਾ ਇਕੱਠ ਵੀ ਲਾ ਜੱਥੇ ਮੰਡੀ ਸੀ ਸਾਰੇ ਬੰਦੇ ਸਾਰਿਆਂ ਵੱਲੋਂ ਮਾਫੀ ਸਭ ਬਹੁਤ ਧੰਨਵਾਦ ਬੈਜੋ ਬੈਜੋ ਬੈਜੋ